ਇਸ ਵੇਲੇ ਜੀ ਅਸੀਂ ਰਸਤੇ 'ਚ ਮੌਜੂ- ਮੌਜੂਦ ਹਾਂ ਤੇ ਇਸ ਵੇਲੇ ਬਾਈ ਜੀ ਦੀ ਹਿੰਮਤ ਦੇਖਣੀ ਪਊਗੀ ਕਿ ਆਪਣੀ ਲੇਟ ਕੇ ਜਿਹੜੀ ਆ ਯਾਤਰਾ ਕਰ ਰਹੇ ਆ। ਬੜਾ ਵਧੀਆ, ਤੁਸੀਂ ਦੇਖ ਸਕਦੇ ਹੋ ਇਹਨਾਂ ਦਾ। ਜੈ ਮਾਤਾ ਕੀ, ਜੈ ਮਾਤਾ ਕੀ ਬੋਲ ਰਹੇ हैं, ਮਾਤਾ ਜੀ ਵੀ ਜੈ ਮਾਤਾ ਦੀ ਬੋਲ ਰਹੇ हैं। ਤੇ ਆਪਾਂ ਇੱਥੇ ਖਲੋਤੇ ਹਾਂ ਰਸਤੇ ਦੇ ਵਿੱਚ ਤੇ ਜੈ ਮਾਤਾ ਦੀ। ਇਸ ਵੇਲੇ ਜੀ ਬਾਕੀ ਸਾਰੇ ਅੱਗੇ ਆ, ਮੈਂ ਪਿੱਛੇ ਜਾ ਰਿਹਾ। ਬੈਕ ਬੈਕ ਸਾਈਡ ਤੇ ਮੇਰੇ ਹੋਰ ਸੰਗਤ ਆ ਰਹੀ ਤੇ ਇਸ ਸਾਈਡ ਘੋੜੇ ਜਾ ਰਹੇ ਹੈ। ਤੇ ਇਸ ਸਾਈਡ ਥੱਲੇ ਸੇਠੀ ਭਾਈ ਜਾ ਰਹੇ, ਉਹ ਸਾਹਮਣੇ ਉੱਥੇ ਉਹਨਾਂ ਨੇ ਬੂਟ ਫੜ ਲਏ। ਤੇ ਬਾਕੀ ਦੋ ਜਾਣੇ ਆ, ਉਹ ਵੀ ਅੱਗੇ ਚੱਲ ਗਏ ਆ, ਪਤਾ ਨਹੀਂ ਕਿੱਥੇ ਬੈਠੇ ਜਾ ਕੇ। ਇਸ ਵੇਲੇ ਤੁਸੀਂ ਰੌਣਕਾਂ ਦੇਖ ਸਕਦੇ ਹੋ ਤੇ ਇਸ ਸਾਈਡ ਦੀ ਰੌਣਕ ਤੁਹਾਨੂੰ ਦਿਖਾ ਦੇਣਾ ਉੱਤੋਂ ਦੀ ਕਟਰੇ ਦੀ। ਇਸ ਸਾਈਡ ਤੁਸੀਂ ਦੇਖ ਲਓ ਰੌਣਕਾਂ। ਇਸ ਵੇਲੇ ਜੀ ਅਸੀਂ ਆ ਗਏ ਉੱਤੋਂ ਅਧਵਾਰੀ ਤੋਂ ਵੀ ਹੋਏ ਆ ਤੇ ਬਾਣਗੰਗਾ ਤੋਂ ਵੀ ਹੋਏ ਆ ਤੇ ਇਸ ਵੇਲੇ ਅਸੀਂ ਆ ਗਏ ਆ ਤੇ ਕੜਾਹ ਚਣੇ ਛਕ ਰਹੇ ਆ ਤੇ ਚਾਹ ਪੀ ਰਹੇ ਆ ਤੇ ਸਾਰੇ ਥੱਕ ਥੁੱਕ ਗਏ ਤੇ ਇਸ ਵੇਲੇ ਸੇਠੀ ਭਾਜੀ ਥੱਕ ਗਏ ਤੇ ਹੇਮਰਾਜ ਭਾਜੀ ਵੀ। ਹੇਮਰਾਜ ਭਾਜੀ ਦੇ ਵੀ ਦਰਸ਼ਨ ਕਰਾਉਣੇ ਤੁਹਾਨੂੰ ਸਾਰਿਆਂ ਨੂੰ। ਤੇ ਵੀਡੀਓ ਵੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਫਿਰ ਦਿਖਾ ਰਹੇ ਜੀ ਚਣੇ ਦਾ ਪ੍ਰਸ਼ਾਦ ਅਸੀਂ ਖਾ ਰਹੇ ਹਾਂ, ਕੜਾਹ ਚਣੇ। ਇਸ ਵੇਲੇ ਜੀ ਅਸੀਂ ਇੱਥੇ ਮੌਜੂਦ ਹੋ ਗਏ ਸ਼ੋਪ ਦੇ ਲਾਗੇ ਤੇ ਇਸ ਵੇਲੇ ਸੇਠੀ ਭਾਜੀ, ਪਿੰਦਰ ਸਰ ਤੇ ਹੇਮਰਾਜ ਸਰ। ਅਸੀਂ ਦੇਖੋ ਜੀ ਇੰਨਾ ਜੇ ਤਕਰੀਬਨ ਪਾਰ ਪਾਰ ਕਰਕੇ ਆ ਚੁੱਕੇ ਹਾਂ ਇੱਥੇ। ਤੇ ਇਸ ਵੇਲੇ ਤੁਹਾਨੂੰ ਕੋਈ ਲੁੱਕ ਇਸ ਤਰ੍ਹਾਂ ਦਾ ਦਿਖਾ ਰਹੇ ਹਾਂ ਕਿ ਬੱਦਲ ਹੋ ਗਿਆ, ਉਤਲੇ ਬੰਨੇ ਧੁੰਦ ਪੈ ਗਈ। ਪਹਿਲਾਂ ਇੱਕਦਮ ਧੁੱਪ ਸੀਗੀ ਤੇ ਹੁਣ ਦੇਖ ਲਓ। ਉਹ ਆ ਜੀ ਅਧਕਵਾਰੀ, ਇਹ ਆ ਜੀ ਚਰਨ ਪਾਦੁਕਾ। ਤੇ ਅਸੀਂ ਇਹਨਾਂ ਦੇ ਆਪੋਜ਼ਿਟ ਹੀ ਖਲੋਤੇ ਆ ਇਸ ਵੇਲੇ ਇੱਥੇ। ਪਰ ਤੁਸੀਂ ਦੇਖ ਲਓ ਜੀ, ਅਸੀਂ ਇੰਨੀ ਦੂਰੋਂ ਘੁੰਮ ਫਿਰ ਕੇ ਆ ਗਏ। ਪਹਿਲਾਂ ਅਸੀਂ ਉੱਤੋਂ ਇੱਧਰ ਨੂੰ ਵੇਂਹਦੇ ਸੀ ਤੇ ਹੁਣ ਇੱਥੋਂ ਅਸੀਂ ਉੱਧਰ ਨੂੰ ਦੇਖ ਰਹੇ ਆ। ਤੇ ਇਸ ਵੇਲੇ ਹੈਲੀਕਾਪਟਰ ਵੀ ਘੁੰਮ ਰਹੇ ਆ। ਹੈਲੀਕਾਪਟਰ ਵੀ ਤੁਹਾਨੂੰ ਦਿਖਾ ਦੇਣਾ ਜੀ, ਸ਼ੋਟ ਮਿਲ ਹੀ ਗਿਆ ਆਪਾਂ ਨੂੰ।
ਚਲੋ ਹੁਣ ਟਾਈਮ ਨਾ ਵੇਸਟ ਕਰੀਏ ਤੇ
ਹੈਲੀਕਾਪਟਰ ਦੇਖ ਲਓ ਜੀ, ਇਹ ਉੱਤੇ ਹੈਲੀਪੈਡ ਆ ਜੀ, ਜਿੱਥੇ ਭੈਰੋ ਘਾਟੀ ਆ ਉਹਦੇ ਲਾਗੇ।
ਚਲੋ ਜੀ ਚਲੋ।
ਤੇ ਇਸ ਵੇਲੇ ਵਿਊ ਤੁਸੀਂ ਦੇਖ ਲਓ। ਇਸ ਵੇਲੇ ਜੀ ਤੁਸੀਂ ਦੇਖ ਸਕਦੇ ਹੋ ਆਟੋ ਦੀ ਲਾਈਨ ਲੱਗੀ ਬਿਲਕੁਲ ਹੀ, ਜਿਹਨੇ ਵੀ ਕਿਰਾਏ ਤੇ ਆਟੋ ਲੈਣਾ ਉਹ ਲੈ ਸਕਦਾ, ਹਨਾ ਬਈ। ਤੇ ਇਸ ਵੇਲੇ ਤੁਹਾਨੂੰ ਨਜ਼ਾਰਾ ਦਿਖਾ ਦੇਣਾ ਇਸ ਸਾਈਡ ਦਾ। ਬੈਕ ਸਾਈਡ ਤੁਸੀਂ ਦੇਖ ਸਕਦੇ ਹੋ ਨਜ਼ਾਰਾ। ਅਸੀਂ ਉੱਤੋਂ ਘੁੰਮ ਕੇ ਆਏ ਆ ਤੇ ਅਸੀਂ ਫਿਰ ਬੱਸ ਸਟੈਂਡ ਨੂੰ ਜਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਇਸ ਵੇਲੇ ਜੀ ਆਪਾਂ ਨੂੰ ਬੱਸ ਮਿਲ ਚੁੱਕੀ ਆ ਸਿੱਧੀ ਦੀ ਸਿੱਧੀ, ਤੇ ਇਸ ਵੇਲੇ ਅਸੀਂ ਇੱਥੇ ਆ ਬੱਸ ਦੇ ਵਿੱਚ ਤੇ ਸ਼ਾਹ ਹੁਣੀ ਸਾਡੇ ਨਾਲ ਨੇ। ਤੇ ਹੁਣ ਥੋੜੀ ਦੇਰ ਨੂੰ ਇਹ ਸਾਰੇ ਤੁਹਾਨੂੰ ਅੱਖਾਂ ਮੀਚੇ ਹੋਏ ਲੱਭਣਗੇ, ਸੋ ਜਾਣਾ ਇਹਨਾਂ ਨੇ ਥੋੜੀ ਦੇਰ ਨੂੰ, ਹਨਾ ਵੀ ਸੋ ਜਾਣਾ ਤੁਸੀਂ ਥੋੜੀ ਦੇਰ ਨੂੰ।
ਲਓ ਜੀ, ਧੁੱਪ ਤੇ ਚੜ ਗਈ ਏ।
ਤੇ ਇਸ ਵੇਲੇ ਜੀ ਤੁਸੀਂ ਦੇਖੋ ਬਾਹਰ ਦੇ ਰੰਗ।
ਵੇਖ ਲਓ ਰੱਬ ਦੇ ਰੰਗ ਤੇ ਵੀ ਸਵੇਰੇ ਬੱਦਲ, ਮੀਂਹ ਪਿਆ, ਫਿਰ ਧੁੱਪ ਚੜ ਗਈ, ਫਿਰ ਮੀਂਹ ਪੈ ਗਿਆ, ਫਿਰ ਧੁੱਪ ਚੜ ਗਈ।
ਹਾਂ, ਇਸ ਵੇਲੇ ਧੁੱਪ ਨਿਕਲੀ। ਆਹੋ, ਅਸੀਂ ਬੈਠੇ ਰਹਿਣਾ ਫਿਰ ਦੁਬਾਰਾ।
ਹਾਂ ਹਾਂ ਹਾਂ
ਇਹਦੇ
ਮੈਂ ਕਹਿੰਦਾ ਮਿੱਟੀ ਵਾਲੀ ਬੱਸ ਬਹਿ ਜਾਂਦੀ ਆ।
ਕਿਹੜੀ ਵਾਲੀ?
ਅੱਸੀ ਮਹੀਨੇ ਦਾ ਕਿਰਾਇਆ।
ਆਹੋ, ਹਾਂ, ਜੰਮੂ ਤੋਂ ਉਹਨੇ
ਓਏ
ਜਾ
ਵਲੌਗ ਬਣਾ, ਵਲੌਗ ਵਧੀਆ ਜਿਹਾ, ਸੋਹਣਾ ਜਿਹਾ।
ਸੋਹਣਾ ਜਿਹਾ ਕੀ ਐਡ ਕਰਤਾ ਰਿਹਾ ਤੁਹਾਨੂੰ ਵਿੱਚ। ਥਕਾਵਟ ਦੂਰ ਹੋਈ ਨਾ ਹੁਣ ਬੈਠ ਕੇ ਥੋੜੀ, ਹੈਨਾ ਆਨੰਦ ਆ ਰਿਹਾ ਹੈ ਨਾ।
ਹੈਂ, ਸਾਨੂੰ ਮਈਆ ਜੀ ਨੇ ਆਪ ਬੁਲਾ, ਚੜ ਜਾ ਚੜਾਈਆਂ ਪਰ
हाँ, फिर से आएंगे, फिर हम आएंगे दोबारा आएंगे। हेमराज भाई को भी साथ में लाएंगे, है ना? हेमराज जी आओगे ना? <laughs> मैं कि
ਕਰੋ ਘਰੋਂ ਗਾਲਾਂ ਪੈਣ ਡਈ, ਕਹਿੰਦੇ ਤੁਸੀਂ ਤੇ ਬਾਰਾਂ ਵਜੇ ਘਰ ਆ ਜਾਣਾ ਸੀ। ਮੈਂ ਕਿਹਾ ਜਿਹੜੇ ਜਿਹੜਾ ਨਾਲ ਆਇਆ ਨਾ।
ਇਧਰ ਦੱਸਿਓ, ਇਧਰ ਦੱਸਿਓ, ਇਧਰ ਦੱਸਿਓ ਕਿੰਨੇ ਵਜੇ ਕਹਿੰਦੇ ਸੀ ਆਏ ਨਾ?
ਹਾਂ, ਯਾਰ ਚੱਲ ਦਸ ਗਿਆਰਾਂ ਵਜੇ ਆ ਜਾਣਾ ਰਾਤੀ।
ਹਾਂ, ਗਿਆਰਾਂ ਵਜੇ।
ਦਸ। ਅਸੀਂ ਵੀ ਦੌੜ ਕੇ ਫੜੀ ਆ ਕਿ ਕਟਰੇ ਦੌੜ ਕੇ ਫੜੀ ਆ ਤੇ ਵੱਧ ਤੋਂ ਵੱਧ ਦੋ ਚਾਰ ਸਕਿੰਟ ਦਾ ਫਰਕ ਪਿਆ, ਦੂਰੋਂ ਦੌੜ ਕੇ ਗਏ, ਹੱਥ ਮਾਰ ਕੇ ਖੜਾ ਨਿਕਲ ਹੋ ਜਾਵੇ।
ਹੈਂ? ਆਹੋ, ਤੇ ਕੋਈ ਗੱਲ ਨਹੀਂ, ਨਹੀਂ ਹੂੰ ਥੋੜਾ ਨਹੀਂ ਹੈ ਇਸ ਸਮੇਂ।
ਨਹੀਂ ਨਹੀਂ, ਇੱਕ ਇੱਕ ਅੱਧਾ ਹੀ ਪਾਰ ਚੱਕਿਆ ਹੋਣਾ, ਸਾਰੇ ਨਹੀਂ ਚੱਕੇ ਹੋਣੇ।
ਚੱਲ ਰਿਹਾ ਬ੍ਰਿਜ ਦਾ, ਦੇਖ ਸਕਦੇ ਹੋ ਡੈਮ ਦਾ।
ਜੇ ਸਾਰੇ ਚੱਕੇ ਹੁੰਦੇ ਭੈਣ ਉਹ ਗੱਲ ਆ ਵੀ ਇੱਥੇ ਪਾਣੀ ਭੈਣ ਉਹ ਗੱਲ ਆ ਵੀ ਸਾਰੇ ਡੁੱਬੇ ਹੋਏ।
ਹੂੰ
ਆਹ ਇਹ ਇੱਕ ਇੱਕ ਫੱਟਾ ਹੀ ਚੱਕਿਆ ਦਾ, ਬਹੁਤਾ ਨਹੀਂ ਚੱਕਿਆ ਦਾ। ਅਜੇ ਥੱਲੇ ਹੋਣਾ।
ਜਿੰਨੇ ਜਿੰਨਾ ਪਾਣੀ ਨਿਕਲਦਾ ਉੱਥੋਂ ਆਈਡੀਆ ਲਾ ਲਓ ਕਿੰਨਾ ਕਿੰਨਾ ਚੱਕਿਆ ਉਹਨਾਂ ਨੇ। ਪਾਣੀ ਨਹੀਂ ਇੰਨਾ ਚੱਕਿਆ ਹੈਗਾ। ਇਹਨੇ ਗਾਣੇ ਬੜੇ ਘੈਂਟ ਛੱਡੇ ਦੇ ਅੰਦਰ।
ਉਹ ਕੋ ਫੱਟੇ ਬਣਾਏ ਦੇ ਆ ਜਿਹੜੇ ਦੂਜੇ ਉਹ ਥੱਲੇ ਪਏ ਦੇ।
ਕੰਮ ਤੇ ਚੱਲ। ਇਸ ਵੇਲੇ ਜੀ ਅਸੀਂ ਉਤਰ ਗਏ ਆ ਬੱਸ ਤੋਂ ਤੇ ਅਸੀਂ ਆ ਗਏ ਆ ਜੀ ਕਲਾਨੌਰ, ਤੇ ਇਸ ਵੇਲੇ ਅਸੀਂ ਉਡੀਕ ਰਹੇ ਆ ਜੀ ਸਵਾਰੀ। ਤੇ ਇਸ ਵੇਲੇ ਹੇਮਰਾਜ ਭਾਜੀ ਨਾਲ ਮੇਰੇ ਤੇ ਸੇਠੀ ਭਾਜੀ ਨੇ ਤੇ ਪੁਸ਼ਪਿੰਦਰ ਭਾਈ ਜਿਹੜੇ ਨੇ ਗੁਰਦਾਸਪੁਰ ਉਤਰ ਗਏ ਆ, ਤੇ ਆਪਾਂ ਨੂੰ ਬੱਸ ਕਲਾਨੌਰ ਤੱਕ ਮਿਲੀ ਸੀਗੀ ਤੇ ਅਸੀਂ ਹੁਣ ਕਲਾਨੌਰ ਤੱਕ ਆ ਚੁੱਕੇ ਆ। ਤੇ ਅੱਗੋਂ ਇਸ ਵੇਲੇ ਜੀ ਅਸੀਂ ਕਲਾਨੌਰ ਤੇ ਕਲਾਨੌਰ ਤੋਂ ਅਸੀਂ ਬੱਸ ਸਟੈਂਡ ਜਿਹੜੇ ਆ ਗਏ ਆ ਬੱਸ ਸਟੈਂਡ ਤੇ, ਤੇ ਬੱਸ ਜਿਹੜੀ ਉਹ ਉਤਾਰ ਗਈ ਸਾਨੂੰ ਇੱਥੇ, ਤੇ ਅਸੀਂ ਹੁਣ ਅੱਗੋਂ ਸਵਾਰੀ ਉਡੀਕ ਰਹੇ ਆ ਕੋਈ ਨਾ ਕੋਈ ਕਿ ਡੇਰੇ ਸਾਨੂੰ ਕੋਈ ਲੈ ਜੇ। ਬਾਕੀ ਦੇਖਦੇ ਆ ਕੌਣ ਆਉਂਦਾ, ਕੌਣ ਨਹੀਂ ਆਉਂਦਾ। ਬਾਕੀ ਸਫ਼ਰ ਸਾਡਾ ਵਧੀਆ ਰਿਹਾ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਤੇ ਹੋ ਸਕਦਾ ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਦੇ ਟੂਰ ਹੋਰ ਤੁਹਾਨੂੰ ਦਿਖਾਵਾਂਗੇ। ਕਿੱਥੋਂ ਕਿੱਥੋਂ ਦਾ ਟੂਰ ਅਸੀਂ ਬਣਾ ਸਕਦੇ ਹਾਂ, ਜਲਦੀ ਦਿਖਾਵਾਂਗੇ ਤੁਹਾਨੂੰ।